ਪਾਰਟੀ ਦੀ ਨਈ ਜ਼ਿੰਮੇਵਾਰੀ ਤੋਂ ਬਾਅਦ ਅੱਜ ਮੇਰੀ ਲੁਧਿਆਣਾ ਫੇਰੀ ਦੇ ਅੰਦਰ ਲੁਧਿਆਣਾ ਦੇ ਸਭ ਕਾਰਜਕਰਤਾਵਾਂ ਦਾ ਔਰ ਬੀਜੇਪੀ ਨਾਲ ਪਿਆਰ ਕਰਨ ਵਾਲੀਆਂ ਅਲੱਗ-ਅਲੱਗ ਐਸੋਸੀਏਸ਼ਨ ਔਰ ਆਪਣੀਆਂ ਭੈਣਾਂ ਜਿਹੜੀਆਂ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਈਆਂ, ਮੈਂ ਹਿਰਦੇ ਤੋਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ। ਔਰ ਇਸ ਵੇਲੇ ਨਵੀਂ ਨਿਯੁਕਤੀ ਤੋਂ ਬਾਅਦ ਮੇਰੀ ਪੰਜਾਬ ਦਾ ਹਰ ਜ਼ਿਲ੍ਹਿਆਂ ਦਾ ਟੂਰ ਚੱਲ ਰਿਹਾ, ਉਹਦੇ ਤਹਿਤ ਹੀ ਅੱਜ ਮੇਰਾ ਇੱਥੇ ਆਣਾ ਹੋਇਆ। ਮੈਨੂੰ ਐਸਾ ਲੱਗਦਾ ਹੈ, ਮੇਰੀ ਪਾਰਟੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਪਾਰਟੀ ਦੇ ਅਧਿਅਕਸ਼ ਔਰ ਐਚਐਮ ਸਾਹਿਬ ਨੇ ਜਿਹੜਾ ਵਿਸ਼ਵਾਸ ਮੇਰੇ ਤੇ ਰੱਖਿਆ ਹੈ, ਉਹਨੂੰ ਪੂਰਾ ਕਰਨ ਲਈ ਮੈਂ ਦਿਨ ਰਾਤ ਆਪਣੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਪੰਜਾਬ ਦੀ ਬਿਹਤਰੀ ਲਈ ਕੰਮ ਜਿਹੜਾ ਕਰਾਂਗਾ, ਕਿਉਂਕਿ ਸਮੇਂ ਪੰਜਾਬ ਦੇ ਅੰਦਰ ਜੋ ਵਰਤਮਾਨ ਸਰਕਾਰ ਹੈ, ਇਹਨੇ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਕੀਤਾ ਹੋਇਆ। ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ ਸੀ, ਇਹ ਉਹਦੇ ਦੂਰ ਦੂਰ ਵੀ ਨਹੀਂ ਦਿਖਦੀ। ਇਹਨਾਂ ਨੇ ਆਪਣੀ ਕੋਈ ਕਮਿਟਮੈਂਟ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਵਾਏ ਵਿਗਿਆਪਨ, ਸਵਾਏ ਮਸਕਰੇਪਨ ਦੇ ਇਸ ਸਰਕਾਰ ਨੂੰ ਕੋਈ ਹੋਰ ਕੰਮ ਨਹੀਂ ਹੈ। ਔਰ ਅੱਜ ਪੰਜਾਬ ਦੋਰਾਹੇ ਤੇ ਖੜਾ ਹੈ। ਪੰਜਾਬ ਬੀਜੇਪੀ ਨੂੰ ਆਸ ਦੇ ਰੂਪ 'ਚ ਦੇਖਦਾ ਹੈ। ਇਹਦੇ ਲਈ ਕਾਰਜਕਰਤਾ ਔਰ ਮੇਰੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੀਆਂ ਆਸਾਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰੀਏ। ਕਿਸੇ ਵੀ ਰਾਜ ਦੇ ਅੰਦਰ ਕਾਨੂੰਨ ਵਿਵਸਥਾ ਠੀਕ ਹੋਏ, ਇਹ ਉਹਦੀ ਮੁੱਢਲੀ ਜ਼ਰੂਰਤ ਰਹਿੰਦੀ ਹੈ। ਲੇਕਿਨ ਅੱਜ ਪੰਜਾਬ ਦੇ ਅੰਦਰ ਰੰਗਦਾਰੀ, ਫਿਰੌਤੀ, ਕਤਲ, ਹੱਤਿਆਵਾਂ ਦਾ ਦੌਰ ਚੱਲ ਰਿਹਾ ਔਰ ਪੰਜਾਬ ਇੱਕ ਐਸੇ ਮੋੜ ਤੇ ਖੜਾ ਹੈ ਜਿੱਥੇ ਹਰ ਆਦਮੀ ਡਰਿਆ ਸਹਿਮਿਆ। ਇਹ ਨਹੀਂ ਕਿ ਇੰਡਸਟਰੀ ਵਾਲੇ ਸਹਿਮੇ ਨੇ, ਮਜ਼ਦੂਰ ਵੀ ਸਹਿਮਿਆ ਹੋਇਆ। ਹਰ ਪੰਜਾਬੀ ਨੂੰ ਲੱਗਦਾ, ਹਰ ਭੈਣ ਨੂੰ ਲੱਗਦਾ ਕਿ ਕਿਆ ਮੈਂ ਰਾਤ ਨੂੰ ਘਰੋਂ ਬਾਹਰ ਨਿਕਲ ਸਕਦੀ ਹਾਂ? ਮੈਂ ਤੁਹਾਨੂੰ ਇੱਕ ਇਨਸੀਡੈਂਟ ਸੁਣਾਇਆ, ਤੁਸੀਂ ਵੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਭੈਣ ਘਰੋਂ ਨਿਕਲਦੀ ਹੈ, ਉਹਦੀ ਚੈਨ ਖੋਹ ਕੇ ਲੈ ਜਾਂਦੇ ਨੇ। ਔਰ ਸਰਕਾਰ ਜਿਹੜੀ ਹੈ, ਮੁਜਰਮਾਂ ਨੂੰ ਫ- ਫੜਨ ਦੀ ਜਗ੍ਹਾ ਲਾਰਾ ਲੱਪਾ ਲਾਉਂਦੀ ਹੈ। ਦੂਸਰੇ ਪਾਸੇ ਪੰਜਾਬ ਦੇ ਕਿਸਾਨ ਦੇ ਨਾਲ ਇਹ ਸਰਕਾਰ ਬਹੁਤ ਵੱਡਾ ਧੋਖਾ ਕਰ ਰਹੀ ਹੈ। ਇਹਨੂੰ ਕਿਸੇ ਵੀ ਕੀਮਤ ਤੇ ਬੀਜੇਪੀ ਸਫਲ ਨਹੀਂ ਹੋਣ ਦੇਗੀ।